ਵਾਹਿਗੁਰੂ ਸਾਹਿਬ ਜੀ। ਬਿਹਾਗੜਾ ਮਹੱਲਾ ਪੰਜਵਾਂ ਸ਼ੰਤ। ਬੋਲ ਸੋ ਧਰਮੀੜੀਆ ਮੋਨ ਕਤ ਧਾਰੀ RAM। ਤੂੰ ਨੇਤਰੀ ਦੇਖ ਚੱਲਿਆ ਮਾਇਆ ਵਿਵਹਾਰੀ RAM। ਸੰਗ ਤੇਰੇ ਕਛ ਨਾ ਚਾਲੈ ਬਿਨਾ ਗੋਬਿੰਦ ਨਾਮਾ। ਦੇਸ ਵੇਸ ਸੁਵਰਨ ਰੂਪਾ ਸਗਲ ਊਣੇ ਕਾਮਾ। ਪੁੱਤਰ ਕਲਤਰ ਨ ਸੰਗ ਸੁਭਾ ਹਸਤ ਘੋਰ ਵਿਕਾਰੀ। ਬਿਨਵੰਤ ਨਾਨਕ ਬਿਨ ਸਾਧ ਸੰਗਮ ਸਭ ਮਿਥਿਆ ਸੰਸਾਰੀ। ਪੁੱਤਰ ਕਲਤਰ ਨ ਸੰਗ ਸੁਭਾ ਹਸਤ ਘੋਰ ਵਿਕਾਰੀ। ਬਿਨਵੰਤ ਨਾਨਕ ਬਿਨ ਸਾਧ ਸੰਗਮ ਸਭ ਮਿਥਿਆ ਸੰਸਾਰੀ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ ਭਗਤ ਵਛਲ ਗਿਆਨ ਦੇ ਸਾਗਰ ਗੁਰੂਆਂ ਦੇ ਗੁਰੂ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਾਧ ਸੰਗਤ ਜੀ, ਵਡਭਾਗੇ ਹੋ, ਗੁਰੂ ਸਾਹਿਬ ਨੇ ਮਿਹਰ ਕੀਤੀ ਹੈ, ਜੀਵਨ ਸਵਾਸ ਬਖਸ਼ੇ ਹਨ, ਆਪਣੇ ਜੀਵਨ ਨੂੰ ਲੇਖੇ ਵਿੱਚ ਲਾ ਰਹੇ ਹੋ। ਆਓ ਗੁਰੂ ਸਾਹਿਬ ਜੀ ਮਿਹਰ ਕਰਨ, ਮਹਾਰਾਜ ਜੀ ਦਾ ਬਖਸ਼ਿਆ ਹੋਇਆ ਸ਼ਬਦ ਜੋ ਲੜੀਵਾਰ ਸ਼ਬਦ ਦੀ ਵਿਚਾਰ ਦੀ ਸੇਵਾ ਮਹਾਰਾਜ ਲੈਂਦੇ ਹਨ, ਆਪਾਂ ਹੀ ਸਰਵਣ ਕੀਤਾ। ਧੰਨ ਧੰਨ ਗੁਰੂ ਅਰਜਨ ਦੇਵ ਜੀ ਦੇ ਪਵਿੱਤਰ ਮੁਖਾਰਬਿੰਦ ਰਸਨਾ ਤੋਂ ਉਚਾਰਨ ਕੀਤਾ ਸ਼ਬਦ ਰਾਗ ਬਿਹਾਗੜੇ ਦੇ ਵਿੱਚ ਇਹ ਅੰਕਿਤ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੰਗ ਹੈ 547। ਮਹਾਰਾਜ ਫਰਮਾਨ ਕਰਦੇ ਨੇ, ਕਹਿੰਦੇ ਬੋਲ ਸੋ ਧਰਮੀੜਿਆ ਮੋਨ ਕਤ ਧਾਰੀ RAM। ਉਹ ਧਰਮੀ ਬੰਦੇ ਬੋਲ, ਕੀ ਬੋਲ? ਬੋਲੋ ਸਚ ਨਾਮ ਕਰਤਾਰ। ਮਹਾਰਾਜ ਜੀ ਕਹਿੰਦੇ ਉਹ ਧਰਮੀਆਂ ਮੋਨ ਕਤ ਧਾਰੀ RAM। ਬਹੁਤ ਵੱਡੀ ਗੱਲ ਕਹੀ ਹੈ ਮਹਾਰਾਜ ਨੇ, ਬੜੀ ਵੱਡੀ ਵਿਚਾਰ ਰੱਖੀ ਹੈ।
ਜਿਹੜਾ ਕਹਿੰਦਾ ਮੈਂ ਧਰਮੀ ਹਾਂ, ਮੈਂ ਧਰਮ ਨੂੰ ਮੰਨਦਾ। ਜਿਹੜਾ ਕਹਿੰਦਾ ਮੈਂ ਧਰਮੀ ਹਾਂ, ਮੈਂ ਧਰਮ ਨੂੰ ਮੰਨਦਾ। ਧਰਮ ਨੂੰ ਮੰਨਦਾ ਇਹ ਨਹੀਂ ਵੀ ਮੈਂ ਸਿੱਖ ਧਰਮ ਵਿੱਚ ਪੈਦਾ ਹੋ ਗਿਆ ਤੇ ਮੈਂ ਸਿੱਖ ਧਰਮ ਨੂੰ ਮੰਨਦਾ, ਮੈਂ ਧਰਮੀ ਹਾਂ। ਇਨਸਾਨੀਅਤ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਧਰਮ ਹੈ। ਜਿਹਦੇ ਵਿੱਚ ਇਨਸਾਨੀਅਤ ਨਹੀਂ, ਨਾ ਉਹ ਸਿੱਖ ਹੈ, ਨਾ ਹਿੰਦੂ ਹੈ, ਨਾ ਮੁਸਲਮਾਨ ਹੈ, ਜਿਹਦੇ ਮਰਜ਼ੀ ਘਰ ਜੰਮਿਆ ਹੋਵੇ। ਇਨਸਾਨੀਅਤ ਸਭ ਤੋਂ ਵੱਡਾ ਧਰਮ ਹੈ, ਨਾ ਕਿ ਭੇਖ। ਸੋ ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ ਵੀ ਧਰਮੀ ਅਖਵਾਉਣ ਵਾਲੇ ਮੌਨ, ਮੌਨ ਮਾਇਨੇ ਚੁੱਪ ਕਰਨਾ। ਮੌਨ ਕਤ ਧਾਰੀ ਰਾਮ, ਚੁੱਪ ਕਰਕੇ ਕਿਉਂ ਬੈਠਾ? ਮਤਲਬ ਗੁਰੂ ਸਾਹਿਬ ਜੀ ਇਹ ਕਹਿਣ ਦਾ ਯਤਨ ਕਰਦੇ ਨੇ ਵੀ ਜਿਹੜਾ ਧਰਮੀ ਬੰਦਾ ਉਹ ਸੱਚ ਬੋਲੇ। ਜਿਹੜਾ ਸੱਚ ਬੋਲਦਾ ਕਿਸੇ ਵੀ ਫੀਲਡ ਵਿੱਚ ਉਹ ਧਰਮੀ ਹੈ। ਉਹ ਕੇਵਲ ਨਹੀਂ ਵੀ ਗੁਰਦੁਆਰੇ, ਮੰਦਰ, ਮਸਜਿਦ ਕਿਤੇ ਬੈਠਾ ਹੈ ਧਾਰਮਿਕ ਸਥਾਨ ਤੇ ਵੀ ਉਹ ਧਰਮੀ ਹੈ, ਨਹੀਂ, ਉਹ ਵੀ ਹੋ ਸਕਦਾ ਜੇ ਉਹ ਸੱਚ ਤੇ ਪਹਿਰਾ ਦਿੰਦਾ। ਪਰ ਕਿਸੇ ਵੀ ਜਗ੍ਹਾ ਤੇ ਜਿਹੜਾ ਸੱਚ ਤੇ ਪਹਿਰਾ ਦਿੰਦਾ, ਸੱਚ ਬੋਲਦਾ, ਉਹ ਧਰਮੀ ਹੈ। ਐਦਾਂ ਦਾ ਰਾਜ ਜਿਹੜਾ ਹੈ ਉਹ ਸਾਡੇ ਸਤਿਗੁਰੂ, ਸਾਡੇ ਭਗਤ ਜਿਹੜੇ ਨੇ ਉਹ ਚਾਹੁੰਦੇ ਨੇ ਧਰਮੀਆਂ ਦਾ ਰਾਜ। ਧਰਮੀਆਂ ਦਾ ਰਾਜ ਹੋਵੇ ਤੇ ਪਾਪੀ ਨੂੰ ਦੰਡ ਮਿਲੇ, ਇਹ ਸਾਡੇ ਗੁਰੂਆਂ ਭਗਤਾਂ ਨੇ ਬਾਣੀ ਵਿੱਚ ਆਖਿਆ। ਜੈਕਾਰ ਕੀਓ ਧਰਮੀਆਂ ਕਾ, ਪਾਪੀ ਕੋ ਡੰਡ ਦਿਓਏ। ਧਰਮ ਕਮਾਉਣ ਵਾਲੇ ਸੱਚ ਬੋਲਿਆਂ ਦੀ ਜੈ ਜੈਕਾਰ ਕਰੋ ਤੇ ਜਿਹੜਾ ਕੋਈ ਪਾਪੀ ਹੈ ਉਹ ਦੰਡ ਦਾ ਹੱਕਦਾਰ ਹੈ, ਉਹਨੂੰ ਦੰਡ ਮਿਲਣਾ ਚਾਹੀਦਾ। ਸੋ ਗੁਰੂ ਸਾਹਿਬ ਜੀ ਸਾਨੂੰ ਇਹ ਦੱਸ ਰਹੇ ਨੇ ਵੀ ਜੇ ਧਰਮੀ ਅਖਵਾਉਂਦਾ ਤੇ ਧਰਮ ਦੀ ਗੱਲ ਕਰ। ਜੇ ਧਰਮੀ ਅਖਵਾਉਣਾ ਤੇ ਫਿਰ ਧਰਮ ਦੇ ਜਿਹੜੇ ਨਿਯਮ ਨੇ ਉਹਨੂੰ ਅਪਣਾ ਤੇ ਉਸ ਦੀ ਅੱਗੇ ਸਹੀ ਵਿਆਖਿਆ ਕਰ। ਜੇ ਕਿਸੇ ਨੇ ਮੈਨੂੰ ਧਰਮੀ ਬਣਾਇਆ, ਧਰਮੀ ਬਣਾ ਕੇ ਇੱਥੇ ਬਿਠਾ ਦਿੱਤਾ, ਮੈਂ ਉਹ ਵਿਚਾਰਾਂ ਕਰੀ ਜਾਵਾਂ ਜਿਹੜੀਆਂ ਮੇਰੇ ਮੁਤਾਬਕ ਨੇ ਤੇ ਜਿਹੜੀਆਂ ਮੈਂ ਗਲਤ ਕੋਈ ਚੀਜ਼ ਕਰਦਾ ਉਹਦੀ ਗੱਲ ਕਰਾਂ ਹੀ ਨਾ, ਫਿਰ ਮੈਂ ਧਰਮੀ ਥੋੜ੍ਹਾ, ਇਮਾਨਦਾਰੀ ਥੋੜ੍ਹਾ ਹੈ। ਉਹ ਸਾਰੀ ਬਾਤਚੀਤ ਗੱਲ ਹੋਣੀ ਚਾਹੀਦੀ ਹੈ ਜਿਹੜੀ ਵਕਤੇ ਵਿੱਚ ਵੀ ਨੁਕਸ ਹੋਵੇ। ਇਹ ਨਹੀਂ ਵੀ ਜਿਹੜਾ ਉਹਦੇ ਵਿੱਚ ਘਾਟ ਹੈ ਉਹਦੀ ਕਦੀ ਗੱਲ ਹੀ ਨਾ ਕਰੇ। ਸਭ ਚੀਜ਼ਾਂ ਦੀ ਗੱਲ ਹੋਣੀ ਚਾਹੀਦੀ ਹੈ, ਹਰ ਚੀਜ਼ ਦੀ ਗੱਲ ਹੋਣੀ ਚਾਹੀਦੀ ਹੈ। ਚੁੱਪ ਨਹੀਂ ਕਰਨਾ, ਸੱਚ ਬੋਲਣਾ। ਸੋ ਇਸ ਕਰਕੇ ਮੌਨ ਨਹੀਂ ਰੱਖਣਾ। ਮੌਨ ਦਾ ਮਤਲਬ ਇਹੀ ਹੈ ਵੀ ਸੱਚ ਬੋਲਣ ਤੋਂ ਡਰਨਾ, ਮਤਲਬ ਮੁੜਨਾ, ਮਤਲਬ ਸਮਝੌਤਾ ਕਰ ਲੈਣਾ, ਇੱਦਾਂ ਦੀ ਗੱਲ ਜਿਹੜੀ ਹੈ ਉਹ ਮੌਨ ਦੇ ਵਿੱਚ ਹੀ ਆ ਜਾਂਦੀ ਹੈ। ਸੋ ਧਰਮੀ ਦਾ ਧਰਮ ਇਹ ਹੈ, ਸੱਚ ਸੁਨਾਇਸੀ ਸੱਚ ਕੀ ਮਿਲ। ਸੋ ਇਹ ਵੀ ਧਰਮ ਹੈ, ਕਿਸੇ ਨੂੰ ਪੁੱਠੇ ਰਸਤੇ ਨਹੀਂ ਪਾਉਣਾ, ਸਹੀ ਰਾਹ ਦੱਸਣਾ। ਧਿਆਨ ਦੇਣਾ, ਧਾਰਮਿਕ ਦੁਨੀਆ ਵਿੱਚ, ਧਰਮ ਦੀ ਦੁਨੀਆ ਵਿੱਚ ਲੋਕ ਐਸੇ ਨੇ, ਬਹੁਤ ਜ਼ਿਆਦਾ ਐਸੇ ਨੇ ਜਿਹੜੇ ਲੋਕਾਂ ਨੂੰ ਠੱਗਦੇ ਨੇ ਅਤੇ ਅਸੀਂ ਲੋਕ ਠੱਗੀ ਦਾ ਸ਼ਿਕਾਰ ਹੁੰਦੇ ਹਾਂ। ਉਹ ਸਾਨੂੰ ਕਈ ਕੁਛ ਮਤਲਬ ਚੀਜ਼ਾਂ ਦੱਸ ਕੇ ਅਤੇ ਉਹ ਕਹਿੰਦੇ ਨੇ ਵੀ ਇੱਦਾਂ ਕਰ ਦਿਓ, ਇੱਦਾਂ ਕਰ ਦਿਓ ਅਤੇ ਇੱਦਾਂ ਹੋ ਜਾਊਗਾ, ਇੱਦਾਂ ਹੋ ਜਾਊਗਾ। ਬਹੁਤ ਚੀਜ਼ਾਂ ਗਲਤ ਹੁੰਦੀਆਂ ਨੇ। ਅਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਵੀ ਇਹ ਚੀਜ਼ਾਂ ਨਹੀਂ ਕਰਨੀਆਂ, ਧਰਮੀ ਨੇ ਇੱਦਾਂ ਦਾ ਕੰਮ ਨਹੀਂ ਕਰਨਾ ਵੀ ਜਿਹੜਾ ਕੋਈ ਕੰਮ ਗਲਤ ਹੋ ਜਾਵੇ, ਗਲਤ ਨਹੀਂ ਕਰਨਾ। ਇਸ ਕਰਕੇ ਸਹੀ ਕੰਮ ਕਰਨਾ, ਸਹੀ ਰਸਤਾ ਦੱਸਣਾ ਅਤੇ ਸਹੀ ਰਸਤੇ 'ਤੇ ਤੋਰਨਾ, ਸਹੀ ਰਸਤੇ 'ਤੇ ਤੋਰਨਾ। ਸੋ ਇਸ ਕਰਕੇ ਇਹ ਸਾਡੇ ਗੁਰੂਆਂ ਦਾ ਸਾਨੂੰ ਹੁਕਮ ਹੈ। ਸੋ ਬੋਲ ਤੋ ਸੁਧਰਮ ਮੀੜੀਆ, ਮੌਨ ਕਤ ਧਾਰੀ ਰਾਮ। ਕਿਉਂ ਚੁੱਪ ਹੋ ਕੇ ਬੈਠਾ ਹੈਂ? ਰੱਬ ਦੀ ਸਿਫਤ ਕਰ, ਆਪ ਵੀ ਸਿੱਧਾ ਰਾਹ ਫੜ, ਲੋਕਾਂ ਨੂੰ ਵੀ ਸਿੱਧੇ ਰਾਹ ਪਾ। ਠੀਕ ਹੈ ਜੀ, ਕਿਸੇ ਨੂੰ ਭਰਮ ਦੇ ਵਿੱਚ ਨਾ ਪਾ, ਕਿਸੇ ਨੂੰ ਡਰਾ ਨਾ। ਠੀਕ ਹੈ ਜੀ, ਡਰ ਦੇ ਨਾਂ 'ਤੇ ਲੋਕ ਦਾਨ ਪੁੰਨ ਕਰ ਦਿੰਦੇ ਨੇ, ਪੈਸੇ ਚੜ੍ਹਾ ਦਿੰਦੇ ਨੇ। ਡਰਾ ਨਾ ਕਿਸੇ ਨੂੰ, ਠੀਕ ਹੈ। ਜੇ ਇਸ ਤਰ੍ਹਾਂ ਕਰੇਗਾ ਤੇ ਫਿਰ ਬਹੁਤ ਵੱਡੀ ਸਜ਼ਾ ਜਿਹੜੀ ਹੈ ਮਿਲੇਗੀ। ਅਸੀਂ ਦੁਨੀਆ ਨੂੰ ਡਰ ਚੋਂ ਕੱਢਣਾ। ਮਹਾਰਾਜ ਦੀ ਪੰਕਤੀ ਆਪਾਂ ਕੱਲ੍ਹ ਪਰਸੋਂ ਪੜ੍ਹੀ ਨਹੀਂ ਸੀ, ਭਰਮ ਭੇਖ ਤੇ ਰਹੇ ਨਿਆਰਾ ਸੋ ਖਾਲਸ ਸਤਿਗੁਰੂ ਹਮਾਰਾ। ਆਪਾਂ ਸਾਧ ਸੰਗਤ ਜੀ ਮਾਫ ਕਰਨਾ, ਮੈਂ ਇੱਥੇ ਵਿਚਾਰ ਸੱਚੀ ਕਹਿਣੀ ਪੈਣੀ ਕਿਉਂਕਿ ਮੇਰੇ ਦਿਮਾਗ ਵਿੱਚ ਆ ਗਈ, ਮੇਰੇ ਜ਼ਿਹਨ ਦੇ ਵਿੱਚ ਆ ਗਈ, ਵਿਚਾਰ ਆ ਗਈ, ਕਿਉਂਕਿ ਮੈਂ ਕਿਹਾ ਵੀ ਸੱਚ ਬੋਲਣਾ ਹੈ, ਉਹ ਭਾਵੇਂ ਕਿਸੇ ਨੂੰ ਮਾੜਾ ਲੱਗੇ। ਜਿਵੇਂ ਕੋਈ ਪ੍ਰਾਣੀ ਮਰ ਜਾਂਦਾ, ਅਸੀਂ ਬਰਸੀਆਂ ਕਰਦੇ ਹਾਂ, ਖਿਮਾ ਕਰਨਾ, ਅਸੀਂ ਵਰੀਣੇ ਕਰਦੇ ਹਾਂ, ਕੋਈ ਮਤਲਬ ਨਹੀਂ ਗੁਰਮਤਿ ਦੇ ਅਨੁਸਾਰ। ਹੁਣ ਕਈਆਂ ਨੇ ਗੁੱਸਾ ਕਰਨਾ ਕਿਉਂਕਿ ਮੈਂ ਤਾਂ ਹੁਣ ਮਹਾਰਾਜ ਦੇ ਘਰ ਬੈਠਾ, ਜੇ ਮੈਂ ਵੀ ਕਰਾਂਗਾ ਤਾਂ ਮੈਂ ਵੀ ਦੋਸ਼ੀ ਹੋਵਾਂਗਾ। ਮਹਾਰਾਜ ਜੀ ਕਹਿੰਦੇ ਇਹਦਾ ਕੋਈ ਮਤਲਬ ਨਹੀਂ, ਕੁਛ ਨਹੀਂ ਹੈਗਾ, ਐਵੇਂ ਹੀ ਅਸੀਂ ਇਹ ਜਿਹੜੀਆਂ ਚੀਜ਼ਾਂ ਆਪਣੇ ਆਪ ਹਉਮੈ ਨੂੰ ਪੱਠੇ ਪਾਉਣ ਦੇ ਲਈ, ਹਉਮੈ ਮਤਲਬ ਤਗੜੀ ਰਵੇ, ਮਰ ਨਾ ਜਾਏ ਕਿਤੇ, ਇਹਦੇ ਲਈ ਸਭ ਕੁਝ ਹੁੰਦਾ ਪਿਆ। ਸੋ ਸਾਨੂੰ ਕਿਧਰੇ ਨਹੀਂ ਇੱਥੇ ਦੱਸਿਆ ਕਿਹੜਾ ਵਾ ਅਸੀਂ ਮਾਫ ਕਰਨਾ, ਚੰਗਾ ਕੰਮ ਕਰਕੇ ਗਏ ਹਾਂ, ਕਿੰਨੀਆਂ ਕੁ ਪਰਉਪਕਾਰ, ਕਿੰਨੀ ਕੁ ਦੁਨੀਆ ਨੂੰ ਤਾਰ ਕੇ ਗਏ ਹਾਂ। ਸੋ ਮਹਾਰਾਜ ਜੀ ਨੇ ਬਾਣੀ ਵਿੱਚ ਲਿਖਿਆ, ਜਬ ਲਗ ਜੋਬਨ ਸਾਸ ਹੈ ਤਬ ਲਗ ਇਹ ਤਨ ਦੇ। ਜਿਹੜਾ ਮਰਜ਼ੀ ਪੁੰਨ ਕਰ ਲੈ, ਜਿਹੜਾ ਮਰਜ਼ੀ ਤੂੰ ਕਰਮ ਕਰ ਲੈ, ਜਿਉਂਦੇ ਜੀ ਕਰ ਲੈ, ਠੀਕ ਹੈ ਜੀ। ਬਾਅਦ ਵਿੱਚ ਜਿਹੜਾ ਕਿਸੇ ਦੁਆਰਾ ਕੀਤਾ, ਉਹ ਜਿਹੜਾ ਹੈ ਉਹ ਫਾਰਮੈਲਿਟੀ ਹੈ, ਉਹ ਦਿਖਾਵਾ ਹੈ ਦੁਨੀਆ ਨੂੰ ਦੱਸਣ ਦੇ ਲਈ। ਨਾ ਕੀਤਾ ਤੇ ਦੁਨੀਆ ਨੇ ਜੀਣ ਨਹੀਂ ਦੇਣਾ। ਲੋਕਾਂ ਨੇ ਕਹਿਣਾ ਤੁਹਾਡੇ ਫਲਾਨਾ ਗੁਜ਼ਰ ਗਿਆ ਸੀ, ਤੁਸੀਂ ਬਰੀਨਾ ਨਹੀਂ ਕੀਤਾ, ਤੁਹਾਨੂੰ ਮਤਲਬ ਬਰਸੀ ਨਹੀਂ ਕੀਤੀ। ਲੈ, ਆਹ ਚੀਜ਼ਾਂ ਜਿਹੜੀਆਂ ਨੇ, ਇਹਨੂੰ ਕਹਿੰਦੇ ਨੇ ਭਰਮ ਭੇਖ ਤੇ ਰਹੇ ਨਿਆਰਾ। ਇਹਦਾ ਮਤਲਬ ਪਤਾ ਕੀ ਸੰਦੇਸ਼ਾ ਜਾਂਦਾ ਵੀ ਇੱਕ ਵਾਰੀ ਅਖੰਡ ਪਾਠ ਜਿਹੜਾ ਮਰੇ ਹੋਏ ਦਾ ਕਰਾਇਆ, ਉਹਦੇ ਨਾਲ ਸੰਤੁਸ਼ਟੀ ਥੋੜ੍ਹਾ ਮਿਲੀ ਹੈ, ਰਹਿ ਗਿਆ ਕੁਛ। ਠੀਕ ਹੈ, ਮਾਫ ਕਰ ਦੇਣਾ, ਕੁਝ ਰਹਿ ਗਿਆ ਹੋਏਗਾ ਤਾਂ ਹੀ ਹੈ। ਇੱਕ ਵਾਰੀ ਥੋੜ੍ਹਾ ਮਤਲਬ ਸਾਨੂੰ ਤਸੱਲੀ ਹੈ ਵੀ ਇਹਦੇ ਨਾਲ ਮਤਲਬ ਪੂਰਾ ਕੰਪਲੀਟ ਹੋ ਗਿਆ ਹੋਏਗਾ ਜੋ ਕਰਨਾ ਹੈ। ਵੈਸੇ ਮੈਂ ਤਾਂ ਬੇਨਤੀ ਕੀਤੀ ਵੀ ਜਿਉਂਦੇ ਜੀ, ਪਰ ਜੇ ਫਿਰ ਵੀ ਕਿਸੇ ਨੂੰ ਇਹ ਸ਼ੱਕ ਹੈ ਵੀ ਫਿਰ ਇੱਕ ਵਾਰੀ ਕਰ ਤੇ ਲਿਆ, ਹੁਣ ਵਾਰ-ਵਾਰ ਕਿਉਂ ਖਰਾਬ ਕਰਨਾ ਸਮਾਂ ਤੇ ਪੈਸੇ। ਹਾਂ, ਸ਼ੁਕਰਾਨੇ ਦੇ ਨਾਲ ਅਖੰਡ ਪਾਠ ਕਰਾਈਏ, ਸ਼ੁਕਰਾਨੇ ਦੇ ਨਾਲ ਸਹਿਜ ਪਾਠ ਕਰਾਈਏ, ਆਪ ਕਰੀਏ, ਬੜੀ ਚੰਗੀ ਗੱਲ ਹੈ, ਗੁਰੂ ਦਾ ਸ਼ੁਕਰਾਨਾ ਕਰੀਏ। ਹਾਂ, ਗੁਰੂ ਇੱਥੇ ਇੱਕ ਹੋਰ ਵਿਚਾਰ ਨਾਲ ਜੁੜਦੀ, ਗੁਰੂ ਦੀ ਯਾਦ ਮਨਾਉਣਾ ਜਿਹੜੀ ਹੈ ਉਹ ਗੁਰਮਤਿ ਹੈ। ਗੁਰੂ ਦੀ ਯਾਦ ਆਪਾਂ ਮਨਾਉਣੀ ਮਨਾਉਣੀ ਹੈ। ਗੁਰੂ ਦਾ ਜੋਤੀ ਜੋਤ ਵੀ ਮਨਾਉਣਾ ਹੈ, ਗੁਰੂ ਦਾ ਪ੍ਰਕਾਸ਼ ਦਿਹਾੜਾ ਵੀ ਮਨਾਉਣਾ ਹੈ, ਕਿਉਂਕਿ ਗੁਰੂਆਂ ਨੇ ਉਹ ਕੁਝ ਕੀਤਾ ਜਿਹੜਾ ਅਸੀਂ ਕੁਝ ਕਰ ਹੀ ਨਹੀਂ ਸਕਦੇ। ਕਿਉਂਕਿ ਜਦੋਂ ਅਸੀਂ ਗੁਰੂਆਂ ਦਾ ਦਿਨ ਮਨਾਈਦਾ, ਉਹਨਾਂ ਦੇ ਸਾਰੇ ਗੁਣ, ਸਾਰੀਆਂ ਸਿੱਖਿਆਵਾਂ, ਸਾਰੇ ਉਹਨਾਂ ਦੇ ਸੰਸਾਰ ਦੇ ਲਈ ਕੀਤੇ ਕਾਰਜ ਸਾਹਮਣੇ ਆ ਜਾਂਦੇ ਨੇ, ਬੜਾ ਕੁਝ ਸਾਹਮਣੇ ਆ ਜਾਂਦਾ। ਇਸ ਕਰਕੇ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ। ਠੀਕ ਹੈ ਜੀ, ਉਹਨਾਂ ਨੂੰ ਯਾਦ ਕਰਨਾ ਬਹੁਤ ਜ਼ਰੂਰੀ। ਹਾਂ, ਦੇਖੋ, ਕੇਵਲ ਇਸ ਤਰੀਕੇ ਦੇ ਨਾਲ ਯਾਦ ਕਰਨ ਦੇ ਨਾਲ ਨਹੀਂ ਵੀ ਕਿਸੇ ਨੂੰ ਯਾਦ ਕੀਤਾ ਜਾ ਸਕਦਾ। ਕਿਸੇ ਦੀ ਦੱਸੀ ਹੋਈ ਗੱਲ 'ਤੇ ਚੱਲਣਾ, ਕਿਸੇ ਦੇ ਪਾਏ ਹੋਏ ਪੂਰਨਿਆਂ 'ਤੇ ਚੱਲਣਾ, ਕਿਸੇ ਦੇ ਦਿੱਤੇ ਹੋਏ ਸੰਸਕਾਰਾਂ ਅਨੁਸਾਰ ਜੀਵਨ ਬਤੀਤ ਕਰਨਾ ਤੇ ਇਹ ਉਹਨਾਂ ਨੂੰ ਯਾਦ ਕਰਨਾ ਹੈ। ਇਹ ਅਸਲੀ ਜਿਹੜੀ ਹੈ ਯਾਦਗਿਰੀ ਹੈ। ਤੇ ਜੇ ਯਾਦ ਅਸੀਂ ਕਰੀ ਜਾਈਏ ਤੇ ਪੂਰਨੇ ਇੱਕ ਤੇ ਨਾ ਚੱਲੀਏ, ਤੇ ਫਿਰ ਉਹ ਯਾਦ ਵੀ ਚਾਹੇ ਗੁਰੂਆਂ ਦੀ ਹੋਵੇ, ਚਾਹੇ ਕੋਈ ਆਪਣੇ ਟੱਬਰ ਦੀ ਕਰਦਾ ਹੋਵੇ, ਉਹ ਕੋਈ ਖਾਸ ਮਾਇਨਾ ਨਹੀਂ ਰੱਖਦੀ। ਮਤਲਬ ਇਹ ਹੁੰਦਾ ਵੀ ਜੋ ਉਹਨਾਂ ਨੇ ਕੀਤਾ ਉਹਦੇ ਮੁਤਾਬਕ ਅਸੀਂ ਜੀਵਨ ਬਤੀਤ ਕਰੀਏ। ਅਸੀਂ ਇੰਨੇ ਕੋਈ ਬਹੁਤ ਜ਼ਿਆਦਾ ਵੱਡੇ ਨਹੀਂ ਹਾਂ ਵੀ ਏਡਾ ਵੱਡਾ ਕੋਈ ਹਮਲਾ ਨਹੀਂ ਮਾਰ ਕੇ ਗਏ ਭਈ ਕੋਈ ਕਵੇ ਵੀ ਲੈ ਬਈ, ਠੀਕ ਹੈ ਜੀ। ਚਲੋ ਜੇ ਕੋਈ ਮਾਰ ਵੀ ਲਵੇ ਤੇ ਆਪੇ ਹੀ ਮਹਾਰਾਜ ਦੀ ਕਿਰਪਾ ਨੇ ਜਿਸ ਨੇ ਯਾਦ ਕਰਨਾ ਉਹਨੇ ਤੁਰਦੇ ਫਿਰਦੇ ਨਹੀਂ, ਕਿਤੇ ਬੈਠੇ ਨੇ ਯਾਦ ਕਰ ਲੈਣਾ ਵੀ ਹਾਂ ਵੀ ਉਹ ਚੰਗਾ ਬੰਦਾ ਸੀ, ਰੱਬ ਉਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਚਰਨਾਂ ਵਿੱਚ ਲਾਵੇ। ਠੀਕ ਹੈ ਜੀ। ਸੋ ਮਹਾਰਾਜ ਮਿਹਰ ਕਰਦੇ ਨੇ, ਕਿਰਪਾ ਕਰਦੇ ਨੇ, ਸਾਨੂੰ ਦੱਸ ਰਹੇ ਨੇ ਵੀ ਬੋਲ ਸੁਧਰਮੀੜੀਆ ਮੋਨ ਕਤ ਧਾਰੀ RAM।
ਵੀ ਮੌਨ ਕਰਕੇ ਨਹੀਂ ਬੈਠਣਾ, ਕੁਝ ਨਾ ਕੁਝ ਬੋਲਣਾ। ਕੀ ਬੋਲਣਾ? ਵੀ ਸੱਚ ਬੋਲਣਾ, ਮੋਹ ਕੇ ਬੋਲਣ ਬੋਲੀਐ, ਜਿਤ ਸੁਣ ਧਰੇ ਪਿਆਰ ਕੋ। ਚੰਗੀ ਚੀਜ਼ ਜਿਹੜੀ ਹੈ ਉਹ ਆਪਣੀ ਰਸਨਾ ਦੇ ਨਾਲ ਬੋਲਣੀ ਹੈ। ਬੋਲਣਾ ਹੈ ਰੱਬ ਦਾ ਨਾਮ। ਬੋਲੋ ਸੱਚ ਨਾਮ ਕਰਤਾਰ। ਕਰਤਾਰ ਦਾ ਨਾਮ ਬੋਲਣਾ। ਹੁਣ ਕੋਈ ਇਹ ਨਾ ਕਵੇ ਵੀ ਭਾਈ ਸਾਹਿਬ ਕਹਿੰਦੇ ਵੀ ਮੌਨ ਨਹੀਂ ਰੱਖਣਾ, ਵੀ ਬੋਲੀ ਜਾਓ, ਬੋਲੀ ਜਾਓ। ਬੋਲਣਾ ਕੇਵਲ ਚੰਗੀ ਚੀਜ਼ ਨੂੰ ਹੈ, ਜਿਹਦੇ ਨਾਲ ਪਿਆਰ ਵਧੇ, ਜਿਹਦੇ ਨਾਲ ਮਤਲਬ ਇਨਸਾਨੀਅਤ ਜਿਹੜੀ ਹੈ ਉਹ ਛਾ ਜਾਏ, ਸਾਰੇ ਪਾਸੇ ਇਨਸਾਨੀਅਤ ਹੀ ਇਨਸਾਨੀਅਤ ਹੋਵੇ। ਇੱਦਾਂ ਦੀਆਂ ਚੀਜ਼ਾਂ ਤੇ ਹੋਣੀਆਂ ਚਾਹੀਦੀਆਂ ਨੇ। ਉਹ ਚਾਹੇ ਕੋਈ ਸੈਮੀਨਾਰ ਕਰੇ, ਚਾਹੇ ਕੋਈ ਕਥਾ ਕਰੇ, ਚਾਹੇ ਕੋਈ ਕੀਰਤਨ ਕਰੇ, ਚਾਹੇ ਕਿਧਰੇ ਵੀ ਬਹਿ ਕੇ ਰੱਬ ਦੀ ਗੱਲ ਕਰੇ, ਇੱਦਾਂ ਦਾ ਬੋਲਣਾ ਮੁਬਾਰਕ ਹੈ। ਠੀਕ ਹੈ ਜੀ। ਅਸੀਂ 1 ਘੰਟਾ ਬੋਲਦੇ ਹਾਂ, ਅੱਧਾ ਘੰਟਾ ਬੋਲਦੇ ਹਾਂ, ਇਹੀ ਜੇ ਗੱਲਾਂ ਕੀਤੀਆਂ ਜਾਣ ਤੇ ਇਹਨੂੰ ਮਹਾਰਾਜ ਮਨ੍ਹਾ ਕਰਦੇ ਨੇ। ਤੇ ਜੇ ਇਹੀ ਆਪਾਂ ਗੁਰੂ ਦੀ ਸਿਫਤ ਵਿੱਚ ਬੋਲਦੇ ਹਾਂ, ਸੋ ਮਹਾਰਾਜ ਜੀ ਕਹਿੰਦੇ ਇਹ ਬੋਲਣਾ ਮੁਬਾਰਕ ਹੈ। ਠੀਕ ਹੈ ਜੀ। ਇਸ ਬੋਲਣ ਨੂੰ ਮਹਾਰਾਜ ਜੀ ਸ਼ਾਬਾਸ਼ ਦਿੰਦੇ ਨੇ। ਸੋ ਜਿਹਦੇ ਵਿੱਚ ਪਿਆਰ ਹੋਵੇ, ਰੱਬ ਦਾ ਸਤਿਕਾਰ, ਰੱਬ ਦੀ ਯਾਦ ਹੋਵੇ, ਸਤਿਕਾਰ ਹੋਵੇ, ਇਹ ਬੋਲਣਾ ਮੁਬਾਰਕ ਹੈ। ਤੂੰ ਨੇਤਰੀ ਦੇਖ ਚੱਲਿਆ ਮਾਇਆ ਵਿਵਹਾਰੀ ਰਾਮ। ਮਹਾਰਾਜ ਕਹਿੰਦੇ ਆਪਣੀ ਅੱਖਾਂ ਦੇ ਨਾਲ ਤੂੰ ਮਾਇਆ ਦਾ ਸਾਰਾ ਵਿਹਾਰ ਦੇਖ ਤੇ ਲਿਆ, ਮਾਇਆ ਦੇ ਨਜ਼ਾਰੇ ਦੇਖ ਤੇ ਲਏ, ਮਾਇਆ ਦਾ ਪ੍ਰਭਾਵ ਦੇਖ ਤੇ ਲਿਆ, ਮਾਇਆ ਦਾ ਡੰਡਾ ਦੇਖ ਤੇ ਲਿਆ। ਤੂੰ ਨੇਤਰੀ ਦੇਖ ਚੱਲਿਆ, ਤੂੰ ਸਾਰਾ ਕੁਝ ਅੱਖੀਆਂ ਦੇ ਨਾਲ ਦੇਖ ਲਿਆ। ਮਾਇਆ ਵਿਵਹਾਰੀ ਰਾਮ, ਵੀ ਕਿਵੇਂ ਵਿਹਾਰ ਚੱਲੇ ਨੇ ਮਾਇਆ ਦੇ, ਕਿੱਦਾਂ ਗੱਲਾਂ ਬਾਤਾਂ ਚੱਲੀਆਂ ਨੇ, ਕਿੱਦਾਂ ਰਿਸ਼ਤੇਦਾਰੀਆਂ 'ਚ ਮਾਇਆ ਦੀਆਂ ਗੱਲਾਂ ਚੱਲੀਆਂ ਨੇ, ਸਾਰਾ ਕੁਝ ਮਤਲਬ ਪਰਿਵਾਰਾਂ ਦੇ ਵਿੱਚ, ਸੰਸਾਰ ਦੇ ਵਿੱਚ ਆਪਾਂ ਦੇਖ ਲਿਆ, ਆਪਣੀਆਂ ਅੱਖਾਂ ਨਾਲ ਦੇਖ ਲਿਆ ਮਾਇਆ ਦੇ ਰੰਗ, ਅੱਖੀਆਂ ਨਾਲ ਦੇਖ ਲਿਆ ਨਾ। ਮਾਇਆ ਮਮਤਾ ਹੈ ਬਹੁ ਰੰਗੀ, ਬਿਨ ਨਾਵੇ ਕੋ ਸਾਥ ਨ ਸੰਗੀ, ਆਪਾਂ ਦੇਖ ਲਿਆ। ਸੋ ਇਸ ਕਰਕੇ ਗੁਰੂ ਸਾਹਿਬ ਫਰਮਾਨ ਕਰਦੇ ਨੇ, ਸੰਗ ਤੇਰੇ ਕਛ ਨਾ ਚਾਲੇ ਬਿਨਾ ਗੋਬਿੰਦ ਨਾਮਾ। ਸੋ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਦੇ ਨਾਲ ਅੱਜ ਤੱਕ ਕੁਝ ਵੀ ਨਹੀਂ ਗਿਆ। ਬੜੀ ਵਾਰ, ਹਜ਼ਾਰਾਂ ਵਾਰੀ ਆਪਾਂ ਸੁਣ ਚੁੱਕੇ ਹਾਂ, ਜੋ ਸ਼ਬਦ ਆਇਆ ਉਹਦੀ ਵਿਚਾਰ ਹੈ। ਸੰਗ ਤੇਰੇ ਕਛ ਨਾ ਚਾਲੇ ਬਿਨਾ ਗੋਬਿੰਦ ਨਾਮਾ। ਗੋਬਿੰਦ ਦੇ ਨਾਮ ਤੋਂ ਬਿਨਾਂ, ਗੋਬਿੰਦ ਦੀ ਸਿੱਖਿਆ ਤੋਂ ਬਿਨਾਂ, ਗੋਬਿੰਦ ਦੀ ਕਮਾਈ ਤੋਂ ਬਿਨਾਂ ਹੋਰ ਕੋਈ ਵੀ ਚੀਜ਼ ਜਿਹੜੀ ਹੈ ਉਹ ਮਤਲਬ ਸਾਡੇ ਨਾਲ ਨਹੀਂ ਜਾਂਦੀ। ਸਾਰੀਆਂ ਚੀਜ਼ਾਂ ਅਮਾਨਤੀ ਨੇ, ਅਮਾਨਤੀ, ਅਮਾਨਤ ਦੇ ਰੂਪ ਦੇ ਵਿੱਚ। ਧਨ ਵੀ ਕਿਸੇ ਦੀ ਅਮਾਨਤ ਹੈ, ਉਹਨਾਂ ਨੇ ਲੈਣਾ। ਤੇ ਸਰੀਰ ਜਿਹੜਾ ਪੰਜ ਤੱਤ ਹੈ, ਇਹ ਵੀ ਅਮਾਨਤ ਹੈ ਕੁਦਰਤ ਦੀ, ਤੇ ਇਹ ਵੀ ਆਪਾਂ ਕੁਦਰਤ ਨੂੰ ਹੀ ਸੌਂਪ ਦੇਣਾ।
ਜਿਸ ਕੀ ਵਸਤ ਤਿਸ ਆਗੇ ਰਾਖੇ, ਪ੍ਰਭ ਕੀ ਆਗਿਆ ਮਾਨੇ ਮਾਥੇ। ਇਹਦੇ ਕਈ ਤਰ੍ਹਾਂ ਦੇ ਮਤਲਬ ਨਿਕਲਦੇ ਨੇ। ਇਹ ਸਰੀਰ ਵੀ ਜਿਹੜੇ ਜਿਹੜੇ ਤੱਤ ਦੇ ਵਿੱਚੋਂ ਆਇਆ, ਉਹ ਉਹ ਤੱਤ ਦੇ ਵਿੱਚ ਲੀਨ ਹੋਣਾ। ਸੋ ਇਸ ਕਰਕੇ ਸੰਗ ਤੇਰੇ ਕਛ ਨ ਚਾਲੇ ਬਿਨਾ ਗੋਬਿੰਦ ਨਾਮਾ। ਹਾਂ, ਨਾਮ ਦੀ ਕਮਾਈ, ਗੋਬਿੰਦ ਦੇ ਜਿਹੜੇ ਚਰਨ ਰੀਬਾਈ, ਗੋਬਿੰਦ ਨਾਮ ਮਤ ਵਿਸਰੈ। ਸੋ ਜਿਨ੍ਹਾਂ ਨੇ ਗੋਬਿੰਦ ਦੇ ਨਾਮ ਨੂੰ ਯਾਦ ਕੀਤਾ ਹੋਏਗਾ, ਨਾਮ ਵਿਸਾਰਿਆ ਹੋਏਗਾ, ਗੋਬਿੰਦ ਦਾ ਨਾਮ ਉਹਦੇ ਸੰਗ ਚੱਲਦਾ। ਸਾਥ ਤੇਰੇ ਚੱਲੇ ਨਹੀਂ, ਤਿਸ ਨਾਲ ਕਿਉ ਚਿਤ ਲਾਈਐ। ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤ ਪਛੋਤਾਈਐ। ਸੰਗ ਤੇਰੇ ਕਛ ਨ ਚੱਲੇ ਬਿਨਾ ਗੋਬਿੰਦ ਨਾਮਾ। ਸੋ ਸਾਧ ਸੰਗਤ ਜੀ, ਇਹ ਨਾਲ ਜਾਣੇ, ਗੋਬਿੰਦ ਦਾ ਨਾਮ ਨਾਲ ਜਾਣਾ। ਇਹ ਸੱਚ ਮੰਨ ਲਈਏ, ਇਹ ਬਿਲਕੁਲ ਸੱਚ ਹੈ। ਜਿਵੇਂ ਪੂਰਬਲੇ ਕਰਮਾਂ ਦੇ ਸੰਸਕਾਰ ਅੱਜ ਵੀ ਖਹਿੜਾ ਨਹੀਂ ਛੱਡਦੇ, ਅੱਜ ਵੀ ਕਿਧਰੇ ਕਿਸੇ ਨੂੰ ਝਲਕ ਪੈਂਦੀ ਹੋਏਗੀ ਅਸੀਂ ਪਹਿਲਾਂ ਕੀ ਸੀ। ਧਿਆਨ ਦੇਣਾ, ਸਾਡੇ ਸੁਭਾਅ ਦੇ ਵਿੱਚੋਂ ਸਾਡੇ ਪੂਰਬਲੇ ਜਨਮਾਂ ਦੇ ਵਿੱਚ ਜਿਹੜੇ ਸਾਂ, ਕਿਉਂਕਿ ਸਾਨੂੰ ਆਇਆਂ ਨੂੰ 10, 20, 50, 70, 80 ਸਾਲ ਹੀ ਹੋਏ ਨੇ ਸਰੀਰ ਕਰਕੇ। ਉਹ ਤੋਂ ਪਹਿਲਾਂ ਅਸੀਂ ਕੀ ਸੀ? ਲਗਭਗ ਬਾਣੀ ਵਿੱਚ ਲਿਖਿਆ, ਕਈ ਜਨਮ ਭਏ ਕੀਟ ਪਤੰਗਾ, ਪਤਾ ਨਹੀਂ ਕੂਕਰੈ, ਸੂਕਰੈ, ਗਰਦਬੈ, ਕਾਕਣੈ, ਸਰਪਣੈ, ਇਹ ਸਾਰੀਆਂ ਜੂਨਾਂ ਦੇ ਵਿੱਚੋਂ ਲੰਘ ਕੇ ਆਏ ਹਾਂ ਆਪਾਂ, ਤੇ ਫਿਰ ਉਹਨਾਂ ਦਾ ਪ੍ਰਭਾਵ ਨਹੀਂ ਹੋਏਗਾ? ਉਹ ਸੁਭਾਅ ਦੇ ਵਿੱਚੋਂ ਦਿਸਦਾ। ਮਾਫ ਕਰ ਦੇਣਾ, ਹੁਣ ਮੈਂ ਉਹ ਨਹੀਂ ਕਹਿਣਾ ਵੀ ਕਿਹਦੇ ਤੇ ਸੁਭਾਅ ਸਾਡਾ, ਇਹ ਆਪੇ ਹੀ ਪਤਾ ਲੱਗ ਜਾਂਦਾ ਸਾਡੀ ਬੋਲ ਚਾਲ ਤੋਂ, ਸਾਡੇ ਮਤਲਬ ਗੱਲਬਾਤ ਕਰਨ ਤੋਂ, ਤੁਰਨ ਫਿਰਨ ਤੋਂ, ਲਹਿਜ਼ੇ ਤੋਂ, ਲੜਾਈ ਝਗੜੇ ਤੋਂ, ਸ਼ਬਦਾਂ ਦੁਆਰਾ ਪਤਾ ਲੱਗ ਜਾਂਦਾ ਵੀ ਜਦ ਅਸੀਂ ਕਹਿ ਨਹੀਂ ਦਿੰਦੇ ਕਿਸੇ ਨੂੰ, ਕੋਈ ਗਲਤ ਹਰਕਤਾਂ ਕਰਦਾ ਹੋਵੇ, ਤੂੰ ਤੇ ਪਿਛਲੇ ਜਨਮ ਵਿੱਚ ਆ ਹੁਣ, ਇੱਦਾਂ ਹੀ ਕਹੀਦਾ ਨਾ। ਇਹਦਾ ਮਤਲਬ ਇਹ ਸੱਚਾਈ ਵੀ ਹੈ, ਕਿਉਂਕਿ ਸਾਨੂੰ ਬਹੁਤਾ ਚਿਰ ਨਹੀਂ ਹੋਇਆ ਉਹ ਚੀਜ਼ਾਂ, ਉਹ ਜਨਮ ਛੱਡਿਆਂ ਨੂੰ। ਇਸ ਕਰਕੇ ਉਹਦੇ ਪ੍ਰਭਾਵ ਸਾਡੇ ਤੇ ਹਨ। ਸੋ ਗੁਰੂ ਸਾਹਿਬ ਜੀ ਕਹਿੰਦੇ ਨੇ, ਜੇ ਉਹ ਚੀਜ਼ਾਂ ਦੇ ਪ੍ਰਭਾਵ ਨੇ ਤੇ ਜਿਹੜਾ ਅੱਜ ਨਾਮ ਭਜਨ ਕਰ ਰਹੇ ਆ, ਇਹਦਾ ਪ੍ਰਭਾਵ ਵੀ ਰਹਿਣਾ ਹੀ ਹੈ। ਜੇ ਟੇਢੀਆਂ ਜੂਨਾਂ ਦੇ ਵਿੱਚੋਂ ਗੁਜ਼ਰ ਕੇ ਆਏ, ਉਹਦਾ ਪ੍ਰਭਾਵ ਅੱਜ ਤੱਕ ਹੈ ਜਾਂ ਰਹਿੰਦਾ। ਠੀਕ ਆ, ਅਸੀਂ ਕਹਿ ਦਈਦਾ ਨਾ, ਸਾਡੇ ਘਰ ਵਿੱਚ ਇੱਦਾਂ ਦਾ ਤੇ ਕੋਈ ਹੈ ਨਹੀਂ, ਤੂੰ ਕਿੱਥੇ ਗਿਆ? ਕਹੀਦਾ ਨਾ, ਕੋਈ ਨਹੀਂ ਤੇਰੇ ਵਰਗਾ ਜਿਵੇਂ ਦਾ ਤੂੰ ਹੈ ਲੜਾਕੂ। ਕਹਿੰਦੇ ਕੋਈ ਨਹੀਂ ਸਾਡੇ ਘਰ ਵਿੱਚ ਇੱਦਾਂ ਦਾ। ਉਹਨੂੰ ਨਹੀਂ ਪਤਾ ਇਹਦੇ ਕੋਈ ਪੂਰਬਲੇ ਕਰਮ ਨੇ।
ਪਤਾ ਨਹੀਂ ਕਿੱਥੇ ਕਿੱਥੇ ਵਿਚਾਰਾ ਘੁੰਮ ਕੇ ਆਇਆ, ਕਿਹੜਾ ਅਜੇ ਇਹਦਾ ਬਚਿਆ ਲੇਖਾ ਜੋਖਾ, ਉਹ ਤੇ ਦੇਣ ਲੈਣ ਆਇਆ। ਇਸ ਕਰਕੇ ਇਹਦਾ ਸੁਭਾਅ ਇੱਦਾਂ ਦਾ, ਠੀਕ ਹੈ ਜੀ। ਠੀਕ ਹੈ, ਕਿਸੇ ਦਾ ਸੁਭਾਅ ਹਮੇਸ਼ਾ ਜਦੋਂ ਗੱਲ ਕਰੇਗਾ ਪੁੱਠੀ ਕਰੇਗਾ, ਝਗੜੇ ਦੀ ਗੱਲ ਕਰੇਗਾ। ਉਹਦਾ ਕਸੂਰ ਨਹੀਂ, ਉਹਦਾ ਪਿਛਲਾ ਹਿਸਾਬ ਕਿਤਾਬ ਬਾਕੀ ਪਿਆ, ਬਸ ਲੇਖਾ ਦੇਣ ਆਇਆ, ਮਾਫ ਕਰ ਦੇਣਾ। ਲੇਖਾ ਸਾਰੇ ਦਿੰਦੇ ਨੇ ਵੈਸੇ, ਪਰ ਲੇਖੇ ਲੇਖੇ ਵਿੱਚ ਫਰਕ ਵੀ ਹੈ, ਇਹ ਵੀ ਇੱਕ ਵਿਸ਼ਾ ਹੈ। ਕੋਈ ਥੋੜ੍ਹਾ ਦਿੰਦਾ, ਕੋਈ ਬਹੁਤਾ ਦਿੰਦਾ, ਕੋਈ ਲੇਖੇ ਮੁਕਾਉਣ ਆਉਂਦਾ, ਕੋਈ ਲੈਣ ਆਉਂਦਾ, ਕੋਈ ਕਿਸੇ ਤਰ੍ਹਾਂ। ਸੋ ਸੰਸਾਰ ਦੇ ਵਿੱਚ ਮਹਾਰਾਜ ਜੀ ਕਹਿੰਦੇ, ਸੰਗ ਤੇਰੇ ਕਛ ਨਾ ਚਾਲੇ ਬਿਨਾ ਗੋਬਿੰਦ ਨਾਮਾ। ਨਾਮ ਤੋਂ ਬਗੈਰ ਕੁਝ ਨਹੀਂ ਜਾਣਾ, ਨਾਮ ਨੇ ਸਾਡਾ ਸਹਾਈ ਹੋਣਾ। ਦੇਖੋ, ਹੱਥ ਮਲਦੇ ਹੀ ਰਹਿ ਜਾਂਦੇ ਹਾਂ ਅਸੀਂ, ਅਗਲਾ ਗਾਂਹ ਜਾਂਦਾ, ਠੀਕ ਹੈ ਨਾ। ਹੱਥ ਫੜਦੇ ਹਾਂ, ਉਹ ਜਦੋਂ ਫਿਰ ਸਵਾਸ ਨਿਕਲਦੇ ਨੇ, ਸਰੀਰ ਠੰਡਾ ਹੋਣਾ ਸ਼ੁਰੂ ਹੋ ਜਾਂਦਾ, ਹੱਥ ਹੌਲੀ ਹੌਲੀ ਸ਼ਾਂਤ ਹੁੰਦੇ ਨੇ ਤੇ ਸਾਡੇ ਹੱਥਾਂ ਦੇ ਵਿੱਚੋਂ ਹੀ ਸਾਡੇ ਪਰਿਵਾਰ ਦਾ ਸੋਹਣਾ ਜੀ ਨਿਕਲ ਜਾਂਦਾ। ਕੀ ਕੀਤਾ ਜਾਏ ਇਹਨਾਂ ਜੰਤਾਂ ਅੱਗੇ? ਵਸ ਕਿਛ ਨਾਹੀ ਤੁਧ ਵੇਖੀ ਜਗਤ ਉਪਾਇਆ। ਸਾਡੇ ਹੱਥੋਂ ਕਿਸੇ ਦਾ ਹੱਥ ਨਿਕਲਿਆ ਤੇ ਸਾਡਾ ਹੱਥ ਵੀ ਕਿਸੇ ਦੇ ਹੱਥੋਂ ਇੱਕ ਦਿਨ ਨਿਕਲ ਜਾਣਾ, ਠੰਡੇ ਅਸੀਂ ਵੀ ਪੈਣਾ। ਤੇ ਫਿਰ ਨਾ ਉੱਥੇ ਚਾਚਾ ਨਾ ਤਾਇਆ, ਠੀਕ ਹੈ ਜੀ, ਨਾ ਉੱਥੇ ਮਾਤ ਨਾ ਪਿਤਾ ਨਾ ਪਤੀ ਨਾ ਪਤਨੀ ਨਾ ਭੈਣ ਨਾ ਭਾਈ ਨਾ ਮਿੱਤਰ ਨਾ ਦੋਸਤ ਨਾ ਪਾਰਟੀ ਨਾ ਕੋਈ ਕੌਮ ਨਾ ਕੁਛ। ਉੱਥੇ ਕੌਣ ਹੈ? ਮਹਾਰਾਜ ਦੀ ਬਾਣੀ ਕਹਿੰਦੀ ਹੈ, ਸੁਣਾ ਦਿੰਦੇ ਹਾਂ ਪੰਕਤੀ। ਕਹਿੰਦੇ, ਅੱਗੇ ਦੋਜਖ ਤਪਿਆ ਸੁਣੀਐ, ਅੱਗੇ ਦੋਜਖ ਤਪਿਆ ਸੁਣੀਐ, ਹੋਲ ਪਵੇ ਕਾਹਾ, ਇਕਨਾ ਨੂੰ ਸਭ ਸੋਝੀ ਆਈ, ਇਕ ਫਿਰਦੇ ਬੇਪਰਵਾਹ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਸੇ ਦਰਗਹਿ ਹੋਗਾ। ਸੋ ਇਸ ਕਰਕੇ ਭਾਈ ਨਾਮ ਨੂੰ ਜਪਣਾ ਚਾਹੀਦਾ। ਮੈਨੂੰ ਵੀ, ਮੈਂ ਤੁਹਾਨੂੰ ਸੁਣਾ ਰਿਹਾ, ਪਹਿਲਾਂ ਮੈਨੂੰ ਵੀ, ਫਿਰ ਤੁਹਾਨੂੰ, ਠੀਕ ਹੈ ਜੀ। ਸਾਰਿਆਂ ਨੂੰ ਹੀ ਨਾਮ ਨੂੰ ਜਪਣਾ ਚਾਹੀਦਾ, ਚੰਗੀਆਂ ਗੱਲਾਂ ਕਰਨੀਆਂ ਚਾਹੀਦੀਆਂ, ਚੰਗੇ ਕੰਮ ਕਰਨੇ ਚਾਹੀਦੇ। ਵੈਸੇ ਚੰਗੀਆਂ ਗੱਲਾਂ ਕਰਨੀਆਂ, ਚੰਗੇ ਕੰਮ ਕਰਨੇ, ਬਹੁਤ ਚੰਗਾ ਸੁਭਾਅ ਰੱਖਣਾ, ਇਹ ਵੀ ਨਾਮ ਜਪਣਾ ਹੀ, ਇਹ ਵੀ ਨਾਮ ਦਾ ਰੂਪ ਹੀ ਹੈ। ਕਿਸੇ ਨੂੰ ਮਿੱਠੇ ਮਿੱਠੇ ਬੋਲ ਬੋਲਣੇ, ਕਿਸੇ ਨੂੰ ਹਮਦਰਦੀ ਦੇਣੀ, ਕਿਸੇ ਦੇ ਜ਼ਖਮਾਂ 'ਤੇ ਮਲਮ ਲਾਉਣੀ, ਇਹ ਵੀ ਭਗਤੀ ਹੈ, ਇਹ ਵੀ ਭਜਨ ਹੀ ਹੈ। ਠੀਕ ਹੈ ਜੀ। ਹੋਰ ਇਹ ਥੋੜ੍ਹਾ ਵੀ ਇੱਥੇ ਆਪਾਂ ਨਾਮ ਜਪੀ ਜਾਂਦੇ ਹਾਂ ਤੇ ਜਾਂਦੇ ਕਿਸੇ ਦੇ ਜ਼ਖਮ 'ਤੇ ਲੂਣ ਲਾ ਲਈਏ, ਇੱਦਾਂ ਦੀ ਗੱਲ ਕਹੀਏ ਵੀ ਅਗਲਾ ਸਾਰੇ ਦਿਨ ਤੜਫਦਾ ਰਵੇ, ਤੇ ਇਹ ਭਗਤੀ ਭੁਗਤੀ ਕਿੱਧਰ ਗਈ? ਇਹ ਭਾਉ ਕੋਈ ਭਗਤੀ ਨਹੀਂ, ਇਹ ਕੋਈ ਕਥਾ ਕੀਰਤਨ ਨਹੀਂ ਜੇ ਲੂਣ ਹੀ ਲਾਈ ਗਏ ਕਿਸੇ ਦੇ ਜ਼ਖਮਾਂ 'ਤੇ। ਸਾਨੂੰ ਤੇ ਜ਼ਖਮ ਸਾਫ਼ ਕਰਨ ਲਈ ਭੇਜਿਆ ਸੀ, ਸਾਨੂੰ ਤੇ ਲੇਪ ਲਾਉਣ ਲਈ ਕਿਹਾ ਸੀ, ਸਾਨੂੰ ਤੇ ਕਿਸੇ ਨੂੰ ਸੁੱਖ ਦੇਣ ਲਈ ਕਿਹਾ ਸੀ, ਸਾਨੂੰ ਕਿਸੇ ਨੂੰ ਧੀਰਜ ਦੇਣ ਲਈ ਕਿਹਾ ਸੀ, ਠੰਡਾ ਕਰਨ ਲਈ ਕਿਹਾ ਸੀ, ਸ਼ਾਂਤ ਕਰਨ ਲਈ ਕਿਹਾ ਸੀ, ਭਲਾ ਕਰਨ ਲਈ ਕਿਹਾ ਸੀ। ਇਹ ਧਰਮ ਹੈ, ਇਹ ਭਗਤੀ ਹੈ, ਇਹ ਸਿਮਰਨ ਹੈ, ਇਹ ਗਿਆਨ ਹੈ। ਠੀਕ ਹੈ ਜੀ, ਇਹ ਗਿਆਨ ਹੈ। ਸੋ ਇਸ ਕਰਕੇ ਇਹ ਗਿਆਨ ਨੇ ਸਾਡੇ ਕੰਮ ਆਉਣਾ। ਅੱਜ ਨਹੀਂ ਪਤਾ ਲੱਗਣਾ, ਉਸ ਦਿਨ ਲੱਗਣਾ ਜਿਸ ਦਿਨ ਜਾਣਾ। ਦੇਸ ਵੇਸ ਸਵਰਨ ਰੂਪਾ ਸਗਲ ਊਣੇ ਕਾਮਾ। ਮਹਾਰਾਜ ਜੀ ਕਹਿੰਦੇ ਨੇ, ਦੇਸ਼ਾਂ ਦੇ ਰਾਜ, ਦੇਸ਼ਾਂ ਦੇ ਵੇਸ, ਕੱਪੜੇ, ਲੀੜੇ, ਸਵਰਨ, ਸੋਨਾ, ਚਾਂਦੀ, ਰੂਪਾ, ਰੂਪਾ ਚਾਂਦੀ, ਸਵਰਨ, ਸੋਨਾ, ਸਗਲ ਊਣੇ ਕਾਮਾ। ਇਹ ਮਹਾਰਾਜ ਜੀ ਕਹਿੰਦੇ ਸਾਰੇ ਵਿਅਰਥ ਨੇ। ਕੋਈ ਕਹਿੰਦਾ ਰਾਜੇ ਜਿਹੜੇ ਆਉਂਦੇ ਸੀ, ਉਹ ਕਹਿੰਦੇ ਸੋਨਾ ਖਜ਼ਾਨੇ 'ਚ ਚਾਹੀਦਾ, ਹੀਰੇ ਮੋਤੀ ਚਾਹੀਦੇ, ਚਾਂਦੀ ਚਾਹੀਦੀ, ਜੇਵਰਾਤ ਚਾਹੀਦੇ ਨੇ, ਧਨ ਚਾਹੀਦਾ। ਮਹਾਰਾਜ ਜੀ ਕਹਿੰਦੇ ਨਹੀਂ, ਇਹ ਸਭ ਕੁਝ ਵਿਅਰਥ ਨੇ। ਦੇਸ ਸਾਡੇ ਕੋਲ ਚਾਹੀਦਾ, ਕੱਪੜੇ ਚਾਹੀਦੇ, ਆਹ ਚਾਹੀਦਾ, ਉਹ ਚਾਹੀਦਾ, ਇਹ ਸਾਰੀਆਂ ਚੀਜ਼ਾਂ ਕਹਿੰਦੇ ਦੇਸ ਵੇਸ ਸਵਰਨ ਰੂਪਾ ਸਗਲ ਊਣੇ ਕਾਮਾ। ਊਣੇ ਮੈਨੇ ਖਾਲੀ, ਊਣੇ ਦਾ ਮਤਲਬ ਹੁੰਦਾ ਖਾਲੀ, ਔਰ ਖਾਲੀ ਦਾ ਮਤਲਬ ਇੱਥੇ ਲਿਖਿਆ ਵਿਅਰਥ। ਇਹ ਸਾਰੇ ਜਿਹੜੀਆਂ ਨੇ ਚੀਜ਼ਾਂ ਨੇ, ਇਹ ਵਿਅਰਥ ਹੀ ਨੇ, ਇਹ ਕੰਮ ਦੀਆਂ ਥੋੜ੍ਹੋ ਨੇ। ਰੋਟੀ ਕੰਮ ਆਉਂਦੀ ਹੈ, ਸੋਨਾ ਕੰਮ ਆਉਂਦਾ ਸਾਡੇ? ਆਪਾਂ ਉਹਦੀ ਸਿੱਧੀ ਜਿਹੀ ਉਦਾਹਰਨ ਲੈ ਲਈਏ, ਸੋਨਾ ਦੇ ਗਲ ਲੋਕੀ ਵੱਢ ਦਿੰਦੇ, ਗਲ 'ਚ ਪਾਇਆ ਹੋਵੇ, ਕੰਨ ਵੱਢ ਦਿੰਦੇ ਨੇ, ਉਹ ਕੰਮ ਆਉਂਦਾ? ਉਹਦੇ ਗਲ ਵਢਾਉਂਦਾ। ਫਿਰ ਸਾਡੇ ਕਿਹਦਾ ਕੰਮ ਠੀਕ ਹੈ, ਘਰ ਵਿੱਚ ਰੱਖਿਆ, ਉਹ ਵੱਖਰੀ ਗੱਲ ਹੈ। ਪਰ ਮਹਾਰਾਜ ਨੇ ਇੱਥੇ ਲਿਖਿਆ, ਨਹੀਂ, ਇਹ ਕੰਮ ਦੀ ਚੀਜ਼ ਨਹੀਂ। ਇਹਦਾ ਡਰ ਪੈਦਾ ਕਰਦਾ। ਘਰ ਜਿੰਦਰੇ ਲਾ ਕੇ ਜਾਂਦੇ ਹਾਂ, ਫਿਰ ਵੀ ਧਿਆਨ ਪਿੱਛੇ ਰਹਿੰਦਾ। ਕੈਮਰਿਆਂ 'ਚ ਦੇਖਦੇ ਹਾਂ ਵੀ ਕੋਈ ਕਿਤੇ ਹਲਚਲ ਤਾਂ ਨਹੀਂ ਹੁੰਦੀ ਪਈ, ਟਰੰਕ 'ਚ ਪਿਆ, ਅਲਮਾਰੀ 'ਚ ਪਿਆ, ਵੀ ਗੋਲਡ ਪਿਆ, ਕਿਤੇ ਲੈ ਕੇ ਨਾ ਚੱਲੇ। ਠੀਕ ਹੈ ਜੀ। ਅਤੇ ਉਹਦਾ ਡਰ ਬਣਿਆ ਰਹਿੰਦਾ। ਉਹ ਕੰਮ ਦਾ ਨਹੀਂ। ਉਹ ਜਿਹੜੀ ਚੀਜ਼ ਉਹ ਮਹਾਂਪੁਰਸ਼ਾਂ ਦੇ ਨਾਲ ਕੋਈ ਤੁਰਿਆ ਜਾਵੇ, ਕਹਿੰਦੇ, "ਬਾਬਾ ਜੀ, ਖਤਰਾ ਤਾਂ ਨਹੀਂ?" ਕਹਿੰਦੇ, "ਨਹੀਂ।" ਫਿਰ ਥੋੜ੍ਹਾ ਜਿਹਾ ਅੱਗੇ ਜਾਏ, ਕਹਿੰਦੇ, "ਖਤਰਾ ਤਾਂ ਨਹੀਂ?" ਕਹਿੰਦੇ, "ਕਾਹਦਾ ਖਤਰਾ? ਕੋਈ ਨਹੀਂ।" ਉਹਨੇ ਆਪਣੇ ਮੋਢੇ 'ਤੇ ਝੋਲਾ ਟੰਗਿਆ ਸੀ। ਉਹ ਪੁੱਛੀ ਜਾਵੇ, ਉਹ ਕਹਿੰਦਾ, "ਇੱਦਾਂ ਕਰ, ਤੂੰ ਆਹ ਝੋਲਾ ਜਿਹਾ ਮੈਨੂੰ ਫੜਾ ਤੇ ਫਿਰ ਤੈਨੂੰ ਦੱਸਦੇ ਹਾਂ।" ਉਹਦਾ ਧਿਆਨ ਪਰੇ ਨੂੰ ਹੋਇਆ, ਉਹਨੇ ਝੋਲੇ 'ਚ ਦੇਖਿਆ ਕੁਝ ਲਿਖਿਆ ਹੋਇਆ, ਕੋਈ ਮਾਇਆ ਸੀ, ਕੋਈ ਗਹਿਣੇ ਸੀ, ਉਹਨਾਂ ਨੇ ਝਾੜੀਆਂ ਦੇ ਵਿੱਚ ਸੁੱਟ ਦਿੱਤੇ। ਉਹਦੀ ਝੋਲਾ ਟੰਗ ਲਿਆ। ਫਿਰ ਉਹ ਅੱਗੇ ਪੁੱਛੀ ਜਾਵੇ, ਕਹਿੰਦਾ, "ਬਾਬਾ ਜੀ, ਭਾਈ ਮਹਾਰਾਜ ਜੀ, ਕੋਈ ਖਤਰਾ ਤਾਂ ਨਹੀਂ?" ਕਹਿੰਦੇ ਵੀ ਤੇਰਾ ਖਤਰਾ ਟਾਲ ਦਿੱਤਾ, ਟਲ ਗਿਆ ਤੇਰਾ ਖਤਰਾ। ਹੁਣ ਕਾਹਦਾ ਖਤਰਾ? ਜਦ ਹੈ ਹੀ ਨਹੀਂ ਜੇਬ 'ਚ ਕੋਈ ਤੇ ਖਤਰਾ ਕਾਹਦਾ? ਠੀਕ ਹੈ ਜੀ, ਤੈਨੂੰ ਇਹੀ ਹੈ ਨਾ ਵੀ ਕੋਈ ਲੁੱਟ ਕੇ ਨਾ ਲੈ ਜਾਏ, ਕੋਈ ਮਾਰ ਕੇ ਖੋਹ ਕੇ ਨਾ ਲੈ ਜਾਏ, ਤੇ ਜਦੋਂ ਹੈ ਹੀ ਕੁਛ ਨਹੀਂ ਤੇ ਫਿਰ ਖਤਰਾ ਕਾਹਦਾ? ਸੋ ਗੁਰੂ ਸਾਹਿਬ ਜੀ ਕਹਿੰਦੇ ਨੇ, ਸਗਲ ਊਣੇ ਕਾਮਾ, ਇਹ ਸਾਰੀਆਂ ਚੀਜ਼ਾਂ ਤੇਰੇ ਕੰਮ ਦੀਆਂ ਨਹੀਂ ਹਨ, ਭਾਵੇਂ ਵਕਤੀ ਤੌਰ ਤੇ ਹੈਨ ਪਰ ਸਦੀਵੀ ਨਹੀਂ ਹਨ। ਪੁੱਤਰ ਕਲੱਤਰ ਨਾ ਸੰਗ, ਸੋਭਾ, ਪੁੱਤਰ, ਇਸਤਰੀ, ਦੁਨੀਆ ਦੀਆਂ ਵਡਿਆਈਆਂ, ਵਾਹ ਵਾਹ ਜਿਹੜੀ ਸਾਡੀ ਲੋਕੀ ਕਰਦੇ ਨੇ, ਮਹਾਰਾਜ ਜੀ ਕਹਿੰਦੇ ਕੋਈ ਤੇਰੇ ਨਾਲ ਨੂੰ ਨਹੀਂ ਜਾਂਦਾ। ਹਸਤ ਘੋਰ ਵਿਕਾਰੀ, ਹਾਥੀ, ਘੋੜੇ, ਪਦਾਰਥ, ਸਾਧਨ, ਇਹ ਸਭ ਲਾਲਸਾ ਵਿਕਾਰਾਂ ਦੇ ਵੱਲ ਲੈ ਕੇ ਜਾਂਦੀ ਹੈ, ਨਾ ਕਿ ਕਿਸੇ ਦੇ ਨਾਲ ਇਹ ਸਹਾਈ ਹੁੰਦੀ ਹੈ। ਬਿਨਵੰਤ ਨਾਨਕ ਬਿਨ ਸਾਧ ਸੰਗਮ ਸਭ ਮਿਥਿਆ ਸੰਸਾਰੀ। ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਸੰਗਤ ਤੋਂ ਬਿਨਾਂ, ਰੱਬ ਦੇ ਪਿਆਰਿਆਂ ਦੇ ਬਿਨਾਂ, ਗੁਰੂ ਤੋਂ ਬਿਨਾਂ, ਸੰਗਮ ਤੋਂ ਬਿਨਾਂ, ਸੰਗਮ ਮਤਲਬ ਮਿਲਾਪ, ਗੁਰੂ ਦੇ ਮਿਲਾਪ ਤੋਂ ਬਿਨਾਂ, ਰੱਬ ਦੇ ਪਿਆਰਿਆਂ ਦੇ ਮਿਲਾਪ ਤੋਂ ਬਿਨਾਂ, ਉਦਮ ਤੋਂ ਬਿਨਾਂ, ਮਹਾਰਾਜ ਕਹਿੰਦੇ ਸਭ ਕੁਝ ਨਾਸ਼ਵੰਤ ਹੈ, ਮਿਥਿਆ, ਮਿਥਿਆ ਸੰਸਾਰੀ। ਬਿਨਵੰਤ ਨਾਨਕ ਬਿਨ ਸਾਧ ਸੰਗਮ ਸਭ ਮਿਥਿਆ ਸੰਸਾਰੀ। ਸਾਰਾ ਕੁਝ ਖਤਮ ਹੈ, ਨਾਸ਼ਵੰਤ ਹੈ, ਕੋਈ ਵੀ ਚੀਜ਼ ਜਿਹੜੀ ਹੈ ਸਦੀਵੀ ਨਹੀਂ ਹੈ ਇੱਕ ਨਾਮ ਸੰਗਤ ਤੋਂ ਬਿਨਾਂ। ਸੋ ਇਹ ਸੀ ਅੱਜ ਦੇ ਲੜੀਵਾਰ ਸ਼ਬਦ ਦੀ ਪਿਆਰੀ ਵਿਚਾਰ ਜੋ ਮਹਾਰਾਜ ਜੀ ਨੇ ਕਿਰਪਾ ਕਰਕੇ ਸੇਵਾ ਲਈ ਹੈ। ਇਸ ਦਾ ਭਾਵ ਅਰਥ ਸਭ ਦੇ ਹਿਰਦੇ ਵਿੱਚ ਵਸੇ। ਮਹਾਰਾਜ ਸਭ ਨੂੰ ਗੁਰਮਤਿ ਗੁਰਸਿੱਖੀ ਤੰਦਰੁਸਤੀਆਂ ਬਖਸ਼ਿਸ਼ ਕਰਨ। ਜੋ ਨਿਤਨੇਮ ਦਾ ਸਮਾਂ ਹੈ, ਸ਼ਾਮ ਨੂੰ ਰਹਿਰਾਸ ਲਗਭਗ 6:45 ਦੇ ਕਰੀਬ, 6:40, 6:45 ਦੇ ਕਰੀਬ ਹੈ। ਪ੍ਰਕਾਸ਼ 4:30 ਹੈ ਔਰ ਸਮਾਪਤੀ 6:15 ਵਜੇ ਦੀ ਹੈ। ਇਹ ਸਮਾਂ ਨੋਟ ਕਰਨਾ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।